ਤੇਈ ਦਸੰਬਰ ਦੋ ਹਜ਼ਾਰ ਚੌਵੀ, ਆਪਾਂ ਇਸ ਟਾਈਮ ਪਟਿਆਲੇ 'ਚ ਖੜ੍ਹੇ ਹਾਂ। ਪਟਿਆਲੇ ਆ ਸਵੇਰ ਦਾ ਹੀ ਮੀਂਹ ਪਈ ਜਾਂਦਾ ਤੇ ਸ਼ਹੀਦੀ ਸਭਾ 'ਚ ਸ਼ਾਮਲ ਹੋਣ ਵਾਸਤੇ ਫਤਿਹਗੜ੍ਹ ਸਾਹਿਬ ਨੂੰ ਸੰਗਤ ਜਿਹੜੀ ਹੈ ਤਿੰਨ ਦਿਨਾਂ ਤੋਂ ਜਾ ਰਹੀ ਹੈ। ਅੱਜ ਕੁਝ ਰਸ਼ ਜ਼ਿਆਦਾ ਹੈ ਸੜਕਾਂ ਦੇ ਉੱਪਰ। ਸਵੇਰ ਦੇ ਬਾਰਿਸ਼ ਕਰਕੇ ਤੁਸੀਂ ਦੇਖ ਸਕਦੇ ਹੋ ਸੜਕਾਂ ਪੂਰੀਆਂ ਭਿੱਜੀਆਂ ਹੋਈਆਂ ਨੇ, ਲੇਕਿਨ ਸੰਗਤ ਦੇ ਉਤਸ਼ਾਹ 'ਚ ਕੋਈ ਕਮੀ ਨਹੀਂ। ਇਸ ਟਾਈਮ ਤਕਰੀਬਨ ਸ਼ਾਮ ਹੋਣ ਵਾਲੀ ਹੈ ਤੇ ਇਸ ਰਸਤੇ 'ਚ ਸੰਗਰੂਰ, ਸੁਨਾਮ, ਬਰਨਾਲਾ, ਬਠਿੰਡਾ, ਪਾਤੜਾਂ ਸਾਈਡ ਤੋਂ ਆਉਣ ਵਾਲੀਆਂ ਸਾਰੀਆਂ ਸੰਗਤਾਂ ਇਸ ਰਸਤੇ 'ਚ ਹੋ ਕੇ ਨਿਕਲ ਜਾਂਦੀਆਂ। ਇਹ ਜਿਹੜੀ ਸਾਰੀ ਬੈਲਟ ਹੈ ਸਮਾਣਾ, ਪਾਤੜਾਂ ਸਾਈਡ, ਸੰਗਰੂਰ, ਬਰਨਾਲਾ, ਬਠਿੰਡਾ ਤੱਕ।
ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਹਮੇਸ਼ਾ ਕਹੀਏ। ਸਾਡੀ ਕੌਮ ਹੈ ਮਰਦਾਂ ਦੀ ਜੀ, ਆਪਾਂ ਚੜ੍ਹਦੀ ਕਲਾ ਚ ਰਹੀਏ। ਉਹ ਜੈਕਾਰੇ ਲਾ ਲਾ ਕੇ, ਜੈਕਾਰੇ ਲਾ ਲਾ ਕੇ ਜੀ ਦੁਸ਼ਮਣ ਨੇਜ਼ਿਆਂ ਉੱਤੇ ਟੰਗੇ। ਕੋਈ ਬਖਸ਼ ਪਾਤਸ਼ਾਹ ਦੀ, ਸਾਡੇ ਜੋਸ਼ ਇਲਾਹੀ ਰੰਗੇ। ਸਾਡੀ ਫਤਿਹ ਅਕਾਲ ਜਿਹੀ ਤੇ ਸਾਡੇ ਗੁਰੂ ਸਦਾ ਅੰਗ ਸੰਗੇ।
ਇਹੋ ਜ਼ਹਿਨ ਚੋਂ ਕਿਸ ਤਰ੍ਹਾਂ ਵਿਸਰੀਏ ਤਵਾਰੀਖ ਵਡਮੁੱਲੀ ਸ਼ਹਾਦਤਾਂ ਦੀ। ਉਹ ਚੜ੍ਹ ਕੇ ਚਰਖੀਆਂ ਤੇ ਆਪਾਂ ਵਾਰ ਸਿੱਖੀਏ, ਹੋ ਵੱਖਰੀ ਅਦਾ ਇਬਾਦਤਾਂ ਦੀ। ਇੱਕ ਦਿਨ ਮੈਨੂੰ ਬੰਦਾ ਮਿਲਿਆ, ਕਹਿੰਦਾ ਸਰਦਾਰ ਜੀ, ਸੁਣਿਆ ਉਸ ਕੌਮ ਚ ਕਾਫੀ ਹੋਏ ਦਿਲਦਾਰ ਜੀ। ਦੱਸੋ ਕੁਝ ਕਿੱਸੇ ਸਾਨੂੰ ਹਿੰਮਤ ਕੁਰਬਾਨੀ ਦੇ, ਜਿਨ੍ਹਾਂ ਦੇ ਇਸ਼ਕ ਅਨੋਖੇ ਉਸ ਦਿਲਬਰ ਜਾਨੀ ਦੇ। ਢਿੱਲੀ ਨਾ ਪਈ ਮੈਦਾਨੀ ਆਓ ਜਿਸ ਦੀ ਰਫਤਾਰ ਜੀ। ਇੱਕ ਦਿਨ ਮੈਨੂੰ ਬੰਦਾ ਮਿਲਿਆ। ਆ ਖੱਚ ਗਿਆ।
ਐਸੀ ਕੀ ਬਖਸ਼ਿਸ਼ ਉੱਥੇ ਕੀਕਣ ਜੋਸ਼ੀਲੇ ਨੇ, ਕਿਧਰੇ ਰੰਗ ਕੇਸਰੀਆਂ ਨੇ ਜੀ, ਕਿਧਰੇ ਰੰਗ ਨੀਲੇ ਨੇ। ਮੁਸ਼ਕਿਲ ਮਰ ਜਾਣੀ ਨੂੰ ਵੀ ਉਥੋਂ ਡਰ ਲੱਗਦਾ ਏ, ਐਸੀ ਕਿਸ ਲਾਟ ਦਾ ਚਾਨਣ ਰੂਹਾਂ ਵਿੱਚ ਜਗਦਾ ਏ। ਇਹੋ ਜਿਹੇ ਸੂਰਮਿਆਂ ਦੇ ਮੈਂ ਕਰਨੇ ਦੀਦਾਰ ਜੀ, ਸੁਣਿਆ ਉਸ ਕੌਮ ਚ ਕਾਫੀ ਹੋਏ ਦਿਲਦਾਰ ਜੀ। ਇੱਕ ਦਿਨ ਮੈਨੂੰ ਬੰਦਾ ਮਿਲਿਆ, ਉਹ ਇੱਕ ਦਿਨ ਮੈਨੂੰ ਬੰਦਾ ਮਿਲਿਆ, ਕਹਿੰਦਾ ਸਰਦਾਰ ਜੀ, ਸੁਣਿਆ ਉਸ ਕੌਮ ਚ ਕਾਫੀ ਹੋਏ ਦਿਲਦਾਰ ਜੀ। ਦੱਸੋ ਕੁਝ ਕਿੱਸੇ ਸਾਨੂੰ ਹਿੰਮਤ ਕੁਰਬਾਨੀ ਦੇ, ਜਿਨ੍ਹਾਂ ਦੇ ਇਸ਼ਕ ਅਨੋਖੇ ਉਸ ਦਿਲਬਰ ਜਾਨੀ ਦੇ। ਢਿੱਲੀ ਨਾ ਪਈ ਮੈਦਾਨੇ ਉਹ ਜਿਸ ਦੀ ਰਫ਼ਤਾਰ ਜੀ, ਇੱਕ ਦਿਨ ਮੈਨੂੰ ਬੰਦਾ ਮਿਲਿਆ। ਓ ਸੁਣਿਆ ਚਮਕੌਰ ਗੜੀ ਵਿੱਚ ਰੰਗ ਰੱਤੇ ਵੜ ਗਏ ਸੀ, ਤੀਰਾਂ ਦੀ ਬਾਰਿਸ਼ ਅੱਗੇ ਉਹ ਹਿੱਕ ਢਾ ਕੇ ਖੜ ਗਏ ਸੀ। ਲੱਖ ਲੱਖ ਨੂੰ ਕੱਲਾ ਯੋਧਾ ਭੱਜ ਭੱਜ ਕੇ ਪੈਂਦਾ ਸੀ, ਹੋਣੀ ਸ਼ਹਾਦਤ ਸਭ ਨੂੰ ਐਈਓ ਹੀ ਚਾ ਰਹਿੰਦਾ ਸੀ। ਜਿਸਮਾਂ ਵਿੱਚ ਕਿਵੇਂ ਦੌੜਦੀ ਸੀ ਬਿਜਲੀ ਦੀ ਤਾਰ ਜੀ, ਸੁਣਿਆ ਇਸ ਕੌਮ ਚ ਕਾਫੀ ਹੋਏ ਦਿਲਦਾਰ ਜੀ। ਇੱਕ ਦਿਨ ਇੱਕ ਗੋਰਾ ਮਿਲਿਆ, ਇੱਕ ਦਿਨ ਮੈਨੂੰ ਬੰਦਾ ਮਿਲਿਆ, ਕਹਿੰਦਾ ਸਰਦਾਰ ਜੀ, ਸੁਣਿਆ ਉਸ ਕੌਮ ਚ ਕਾਫੀ ਹੋਏ ਦਿਲਦਾਰ ਜੀ। ਦੱਸੋ ਕੁਝ ਕਿੱਸੇ ਸਾਨੂੰ ਹਿੰਮਤ ਕੁਰਬਾਨੀ ਦੇ, ਜਿਨ੍ਹਾਂ ਦੇ ਇਸ਼ਕ ਅਨੋਖੇ ਉਸ ਦਿਲਬਰ ਜਾਨੀ ਦੇ। ਢਿੱਲੀ ਨਾ ਪਈ ਮੈਦਾਨੇ ਉਹ ਜਿਸ ਦੀ ਰਫ਼ਤਾਰ ਜੀ, ਕੋਰਸ ਤਾਂ ਖਿੰਡ ਗਿਆ ਤੇਰਾ। ਓ।
ਕਿਉਂਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਹਫ਼ਤਾ ਚੱਲਣ ਵਾਲਾ, ਤੁਸੀਂ ਸਾਰਿਆਂ ਨੇ ਦੀਦਾਰ ਕੀਤੇ ਹੋਣੇ ਆ। ਇਹ ਸ਼ੇਰ ਉਹਨਾਂ ਦੇ ਲਈ ਅਕੀਦਤ ਸੀ, ਅਸੀਂ ਉਦੋਂ ਹੀ ਰਿਲੀਜ਼ ਕੀਤਾ ਸੀ ਸਭਾ ਤੇ ਫਤਿਹਗੜ੍ਹ ਸਾਹਿਬ ਦੀ ਤੇ। ਜਿਗਰਾਇਓ ਕਿੱਥੋਂ ਮਿਲਿਆ ਛੋਟੇ ਫਰਜ਼ੰਦਾਂ ਨੂੰ, ਜੈਕਾਰੇ ਲਾਉਂਦੇ ਆਖਣ ਜੀ ਉਸਰਨ ਦਿਓ ਕੰਧਾਂ ਨੂੰ। ਕਿਉਂ ਨਹੀਂ ਸੀ ਨਿੱਕੀਆਂ ਉਮਰਾਂ ਦਹਿਸ਼ਤ ਵਿੱਚ ਦਹਿਲਦੀਆਂ, ਨੀਹਾਂ ਮਜ਼ਬੂਤ ਕਰ ਗਏ ਉਹ ਮਜ਼ਹਬ ਦੇ ਮਹਿਲ ਦੀਆਂ। ਤੱਕਿਓ ਸਰਹਿੰਦ ਵਿੱਚ ਜਾ ਕੇ ਹਾਂ ਉਹੀਓ ਦੀਵਾਰ ਜੀ, ਸੁਣਿਆ ਉਸ ਕੌਮ ਚ ਕਾਫੀ ਹੋਏ ਦਿਲਦਾਰ ਜੀ। ਇੱਕ ਦਿਨ ਮੈਨੂੰ ਬੰਦਾ ਮਿਲਿਆ, ਇੱਕ ਦਿਨ ਮੈਨੂੰ ਬੰਦਾ ਮਿਲਿਆ, ਕਹਿੰਦਾ ਸਰਦਾਰ ਜੀ, ਸੁਣਿਆ ਉਸ ਕੌਮ ਚ ਕਾਫੀ ਹੋਏ ਦਿਲਦਾਰ ਜੀ। ਦੱਸੋ ਕੁਝ ਕਿੱਸੇ ਸਾਨੂੰ ਹਿੰਮਤ ਕੁਰਬਾਨੀ ਦੇ, ਜਿਨ੍ਹਾਂ ਦੇ ਇਸ਼ਕ ਅਨੋਖੇ ਉਸ ਦਿਲਬਰ ਜਾਨੀ ਦੇ। ਢਿੱਲੀ ਨਾ ਪਈ ਮੈਦਾਨੀ ਉਹ ਜਿਸ ਦੀ ਰਫ਼ਤਾਰ ਜੀ, ਇੱਕ ਦਿਨ ਮੈਨੂੰ ਬੰਦਾ ਮਿਲਿਆ। ਜਦੋਂ ਤੁਸੀਂ ਸ਼ੁਰੂ ਫਰਮਾਇਸ਼ਾਂ।